ਮੋਗਾ ਦੇ ਪਿੰਡ ਚੜਿੱਕ ਦੇ ਰਹਿਣ ਵਾਲੇ ਈ ਰਿਕਸ਼ਾ 'ਚ ਸਵਾਰ 13 ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਦੱਸ ਦਈਏ, ਟਰੈਕਟਰ ਟਰਾਲੀ ਤੇ ਸਵਾਰ ਵਿਅਕਤੀ ਨੇ ਟੱਕਰ ਮਾਰੀ ਸੀ ਅਤੇ ਟੱਕਰ ਮਾਰਨ ਤੋਂ ਬਾਅਦ ਵਿਅਕਤੀ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਪਰ ਹਾਲੇ ਵੀ ਜਾਂਚ 'ਚ ਜੁਟੀ ਹੈ ਤੇ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਬੱਚੇ ਦਾ ਸ਼ਵ ਰਖਵਾਇਆ ਗਿਆ ਅਤੇ ਉੱਥੇ ਹੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਿਤਾ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਪੁਲਿਸ ਵਾਲਿਆਂ ਦੇ ਅੱਗੇ ਉਸਨੇ ਤਰਲੇ ਤੇ ਹਾੜੇ ਕੱਢੇ ਨੇ। ਜਿਸ ਦੇ ਨਾਲ ਹੀ ਸੁਣਦੇ ਹਾਂ ਪੁਲਿਸ ਵਾਲਿਆਂ ਨੇ ਵੀ ਮਾਮਲਾ ਦਰਜ ਕਰਕੇ ਕੀ ਕਿਹਾ ਹੈ ਤੇ ਇਸ ਦੇ ਨਾਲ ਹੀ ਪੀੜਤਾਂ ਦਾ ਵੀ ਕੀ ਕਹਿਣਾ ਹੈ।
ਅਸੀਂ ਮੋਗੇ ਤੋਂ ਜਾਂਦੇ ਸੀ ਭੱਠੇ ਤੇ ਸਮਾਨ ਲਾਹ ਕੇ ਭਈਆਂ ਦਾ ਹੈਂ। ਇਹ ਬੋਸਿਆਂ ਨੇ ਦੁਕਾਨਾਂ ਬਣੀਆਂ, ਅੱਧਾ ਟਰੈਕਟਰ ਇਹਨਾਂ ਦਾ ਦੁਕਾਨ ਮੂਹਰੇ ਖੜਿਆ, ਟਰਾਲੀ ਅੱਧੀ ਰੋਡ ਦੇ ਵਿੱਚ। ਉਵੇਂ ਹੀ ਮੈਂ ਪੁਲਿਸ ਵਾਲਿਆਂ ਨੂੰ ਟਾਇਰ ਵੀ ਦਿਖਾਏ ਵੀ ਆਹ ਵੇਖੋ ਕਿੱਥੋਂ ਤੱਕ ਖੜੀ। ਜਦੋਂ ਅਸੀਂ ਕੋਲ ਆਏ ਨੇ ਟਰਾਲੀ ਬੈਕ ਕਰਤੀ, ਅੱਗੋਂ ਆਂਹਦੇ ਤੁਹਾਡੀ ਗਲਤੀ ਆ। ਮੈਨੂੰ ਇਹ ਲੱਗਿਆ ਮੈਂ ਸ਼ੀਸ਼ੇ ਵਿੱਚ ਉਲਝਾ ਗਿਆ, ਵੀ ਤੋਂ ਚੜਿਆ ਨਹੀਂ ਗਿਆ। ਮੈਨੂੰ ਇਹ ਹੋ ਗਿਆ ਵੀ ਮੇਰਾ ਮੁੰਡਾ ਬਾਹਰ ਖੜ ਗਿਆ ਏ, ਵੀ ਕੋਈ ਨਹੀਂ, ਚੱਲ ਮੇਰੇ ਚੋਟਾਂ ਚਾਟਾਂ ਲੱਗ ਗਿਆ, ਕੋਈ ਨਹੀਂ, ਮੇਰਾ ਮੁੰਡਾ ਬਚ ਗਿਆ। ਜਦੋਂ ਮੈਂ ਵੇਖਿਆ ਮੁੰਡਾ ਮੇਰਾ ਖੂਨੋ ਖੂਨ ਥੱਲੇ, ਉਹਨਾਂ ਨੇ ਵੇਖਿਆ, ਉਹ ਕਹਿੰਦੇ ਬਾਈ ਤੁਹਾਡੀ ਗਲਤੀ, ਗਲਤੀ ਕਹਿ ਕੇ ਭੱਜ ਗਏ, ਸਾਡੀ ਗਲਤੀ ਤਾਂ ਰੋਕ ਹੀ ਜਾਓ। ਫਿਰ ਮੈਂ ਇੰਨਾ ਪਿੱਛੇ ਭੱਜਾ ਉਹਨਾਂ ਦੇ ਨਾਲ ਟਰੈਕਟਰ ਤੇ, ਮੈਂ ਕਿਹਾ ਰੋਕ ਲੋ ਏ, ਮੇਰੇ ਪੁੱਤ ਨੂੰ ਚੱਕ ਲਜਾਓ, ਕੋਈ ਨਹੀਂ, ਹੋ ਗਿਆ ਜਿਹੜਾ ਕੁਛ ਹੋ ਗਿਆ। ਫਿਰ ਮੈਂ ਮੁੰਡੇ ਵੀ ਲਾਏ, ਮੈਂ ਤਾਰੀ ਬਾਬੇ ਨੂੰ ਵੀ ਰਿਕੁਐਸਟ ਕਰਦਾ ਏ, ਹੈਂ, ਸਮਾਲਸਰ ਵਾਲੇ ਨੂੰ, ਬਾਬਾ ਇਹ ਨੁਕਸਾਨ ਹੋ ਗਿਆ ਮੇਰਾ, ਆ ਜਾ ਇੱਥੇ ਗੱਲ ਕਰਨੀ, ਮੈਂ ਵੀ ਉਹਨਾਂ ਦਾ ਮੁੰਡਾ ਮਾਰ ਕੇ ਪਿਓ ਨੂੰ ਪਿੱਛੇ ਭਜਾਉਣਾ ਏ, ਵੀ ਆਏ ਮਾਰ ਕੇ ਸੱਟ ਕੇ ਜਾਈਦਾ। ਮੈਂ ਪਿੰਡ ਜਾ ਰਿਹਾ ਸੀਗਾ, ਮੇਰੇ ਘਰ ਵਾਲੀ ਦਾ 1 ਮਿੰਟ ਪਹਿਲਾਂ ਫੋਨ ਆਇਆ।
ਤੁਸੀਂ ਕਿੱਥੇ ਸੀਗੇ ਬਾਹੂਬਲੀ?
ਬਾਹੂਬਲੀ ਦੇ ਹੀ ਮੈਂ ਤੇ ਮੇਰਾ ਪੁੱਤ ਦੋਨੇ ਬੈਠੇ, ਉਹ ਮੇਰੇ ਨਾਲ ਗੱਲਾਂ ਕਰਦਾ ਜਾਂਦਾ।
ਹੋਇਆ ਹਾਦਸਾ ਕਿੱਥੇ ਵਾਪਰਿਆ?
ਬੋਸਿਆਂ ਨੇ।
ਬੋਧ ਸਿੰਘ ਵਾਲੇ।
ਹਾਂ।
ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ ਜਿਹਦਾ ਨਾਮ ਗੁਰਮਾਨ ਸਿੰਘ ਸੀ। ਪੇਸ਼ੈਂਟ 13 ਸਾਲ ਦਾ ਸੀ, ਉਹਨਾਂ ਦੀ 13 ਸਾਲ ਦੀ ਉਮਰ ਸੀ ਤੇ ਜਿਸ ਵੇਲੇ ਸਾਡੇ ਕੋਲ ਪਹੁੰਚਿਆ ਉਹ he was brought dead and police ਨੂੰ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਅੱਗੇ ਦੀ ਕਾਰਵਾਈ ਕੱਲ੍ਹ ਪੁਲਿਸ ਵੱਲੋਂ ਹੋ ਜਾਏਗੀ।
ਇਹ ਜੀ ਗੁਰਮਨਜੋਤ ਸਿੰਘ ਸਨ of Ranjit Singh, ਵਾਸੀ ਜਗੀਰ ਪੱਤੀ ਚੜਿੱਕ। ਇਹ ਮਤਲਬ ਇਹਦੇ ਫਾਦਰ ਸਾਹਿਬ ਨਾਲ ਇਹ ਬੈਠਾ ਸੀਗਾ ਆਟੋ ਦੇ ਵਿੱਚ। ਕੋਈ ਟਰਾਲੀ ਉਧਰੋਂ ਬੈਕ ਕਰ ਰਿਹਾ ਸੀ, ਜਿਹੜਾ ਸਾਨੂੰ ਪਤਾ ਲੱਗਾ। ਬਾਕੀ ਤਫਤੀਸ਼ ਦਾ ਹਿੱਸਾ ਬਾਅਦ ਚ ਕਰਾਂਗੇ ਜੀ। ਤੇ ਕੋਈ ਗਿਆਨੀ ਜਿਮ ਵਾਲਾ ਹੈਗਾ ਉੱਥੇ, ਜਿਹਦਾ ਉਹ ਸਮਾਨ ਲਾਹੁਣ ਵਾਲੇ ਸੀ ਟਰਾਲੀ ਵਾਲੇ, ਉਹਦੇ ਵਿੱਚ ਟਕਰਾਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਉਹ ਜਿਹੜਾ ਹੈਗਾ ਜਿਮ ਬਲਵੀਰ ਸਿੰਘ ਸਨ of Harnek Singh, ਉਹਨਾਂ ਦੀਆਂ ਦੁਕਾਨਾਂ ਵਿੱਚ ਬਣਿਆ। ਇਹਨਾਂ ਨੇ ਵੀ ਗਾਂਹ ਅੱਗੇ ਉਹ ਰੈਂਟ ਤੇ ਦਿੱਤਾ ਹੋਇਆ ਜੀ। ਤੇ ਹੁਣ ਅਸੀਂ ਜਾ ਰਹੇ ਹਾਂ ਉੱਥੇ ਵੀ ਜਿਨ੍ਹਾਂ ਨੂੰ ਇਹ ਰੈਂਟ ਤੇ ਦਿੱਤਾ, ਟਰੈਕਟਰ ਟਰਾਲੀ ਵੀ ਫੜਨ ਦੀ ਕੋਸ਼ਿਸ਼ ਕਰਾਂਗੇ। ਮਤਲਬ ਇਹਨਾਂ ਨੂੰ ਨਾਲ ਲੈ ਕੇ ਜੇ ਇਹਨਾਂ ਨੇ ਕੋਈ ਟਰੈਕਟਰ ਟਰਾਲੀ ਪਛਾਣਿਆ ਤੇ ਅਸੀਂ ਜਾ ਕੇ ਅੱਗੇ ਜੋ ਕਾਰਵਾਈ ਹੈਗੀ ਹੈ ਜੀ, ਤਫਤੀਸ਼ ਦੇ ਹਿਸਾਬ ਨਾਲ ਅਸੀਂ ਕਰ ਦਾਂਗੇ।